ਇਸ ਵੀਡੀਓ ਦੇ ਵਿਚਕਾਰ ਵੀ ਇੱਕ ਸਵਾਲ ਪੁੱਛਿਆ ਜਾਵੇਗਾ, ਜਿਸ ਦਾ ਸਹੀ ਜਵਾਬ ਦੇਣ ਵਾਲੇ ਨੂੰ ਸਾਡੇ ਚੈਨਲ ਵੱਲੋਂ ਇਨਾਮ ਭੇਟ ਕੀਤਾ ਜਾਵੇਗਾ। ਇਸ ਤਰ੍ਹਾਂ ਤੁਸੀਂ ਵੀ ਸਹੀ ਜਵਾਬ ਦੇ ਕੇ ਲੱਕੀ ਵਿਨਰ ਬਣ ਸਕਦੇ ਹੋ। ਇਸ ਲਈ ਸਾਰੇ ਹੀ ਵੀਡੀਓ ਨੂੰ ਧਿਆਨ ਨਾਲ ਸਰਵਣ ਕਰੋ ਜੀ। ਆਓ ਵੀਡੀਓ ਨੂੰ ਅੱਗੇ ਵਧਾਉਂਦੇ ਹਾਂ। 100 ਸਾਖੀ ਵਿੱਚ ਮਹਾਰਾਜ ਜੀ ਲਿਖਦੇ ਹਨ, ਪਹਿਲਾ ਭਵਿੱਖ ਵਚਨ, ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ।
ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਰੱਬ ਸਾਰਿਆਂ ਨੂੰ ਆਪਣੀ ਹਿਫਾਜ਼ਤ ਦੇ ਅੰਦਰ ਰੱਖੇ ਤੇ ਆਪਣੇ ਘਰਾਂ ਦੇ ਅੰਦਰ ਮਹਿਫੂਜ਼ ਰਹਿਣਾ। ਰੱਬ ਤੁਹਾਡੇ ਉੱਤੇ ਆਪਣੀ ਕਿਰਪਾ ਕਰਕੇ ਰੱਖੇ। ਪਾਕਿਸਤਾਨ ਤੇ ਇੰਡੀਆ ਦੇ ਜਿਹੜੇ ਹਾਲਾਤ ਚੱਲ ਰਹੇ ਨੇ, ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਪ੍ਰੈਡਿਕਸ਼ਨ ਸੀ 100 ਸਾਖੀ ਦੇ ਅੰਦਰ, ਇੰਡੀਆ ਦੇ ਹਮਲੇ ਤੋਂ ਬਾਅਦ ਉਹ ਚੀਜ਼ ਸਾਬਤ ਹੋਈ ਹੈ ਕਿ ਇੰਡੀਆ ਨੇ ਗੁਰੂ ਗੋਬਿੰਦ ਸਿੰਘ ਦੀ ਜਿਹੜੀ 100 ਸਾਖੀ ਦੇ ਅੰਦਰ ਜਿਹੜੀ ਉਹਨਾਂ ਨੇ ਪ੍ਰੈਡਿਕਸ਼ਨ ਕੀਤੀ ਸੀ ਕਿ ਇੰਡੀਆ ਹਮਲਾ ਕਰੇਗਾ ਪਾਕਿਸਤਾਨ ਤੇ, ਉਹ ਕਿਸ ਤਰ੍ਹਾਂ ਸੱਚ ਸਾਬਤ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਕੀ ਪ੍ਰੈਡਿਕਸ਼ਨ ਸੀ 2025 ਨੂੰ ਲੈ ਕੇ, ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਧੰਨ ਧੰਨ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਭਵਿੱਖ ਬਚਨਾਂ ਦੇ ਉੱਪਰ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 100 ਸਾਖੀ ਵਿੱਚ ਅੰਕਿਤ ਕੀਤੇ ਹਨ। ਧੰਨ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ 100 ਸਾਖੀ ਵਿੱਚ 500 ਦੇ ਕਰੀਬ ਭਵਿੱਖਬਾਣੀਆਂ ਕੀਤੀਆਂ ਹਨ, ਜਿਨ੍ਹਾਂ ਵਿੱਚ ਅੱਜ ਅਸੀਂ ਕੁਝ ਖਾਸ ਭਵਿੱਖਬਾਣੀਆਂ ਦੀ ਚਰਚਾ ਕਰਨ ਜਾ ਰਹੇ ਹਾਂ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਬਾਰੇ, ਭਾਰਤ ਵਿੱਚ ਅੰਗਰੇਜ਼ਾਂ ਦਾ ਰਾਜ ਅਤੇ ਭਾਰਤ ਤੇ ਪਾਕਿਸਤਾਨ ਦੀ ਵੰਡ ਦੇ ਬਾਰੇ ਲਿਖਿਆ ਹੈ, ਜਿਸ ਵਿੱਚ ਇਹ ਵੀ ਲਿਖਿਆ ਹੈ ਕਿ ਦਰਬਾਰ ਸਾਹਿਬ ਤੇ 1984 ਵਿੱਚ ਰੰਡੀ ਦੇ ਰਾਜ ਵਿੱਚ ਹਮਲਾ ਹੋਵੇਗਾ ਅਤੇ ਇਸ ਦੇ ਨਾਲ ਹੀ ਖਾਲਸਾ ਰਾਜ ਦੇ ਗੱਲ ਵੀ ਦੱਸੀ ਗਈ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦੁਆਰਾ ਲਿਖੇ ਗਏ ਸਾਰੇ ਭਵਿੱਖ ਬਚਨਾਂ ਬਾਰੇ ਚਰਚਾ ਕਰਦੇ ਹਾਂ। ਇਸ ਤੋਂ ਪਹਿਲਾਂ ਕਿ ਵੀਡੀਓ ਨੂੰ ਅੱਗੇ ਤੋਰੀਏ, ਗੱਲ ਕਰਦੇ ਹਾਂ ਅੱਜ ਦੇ ਲੱਕੀ ਵਿਨਰ ਦੀ। ਪਿਛਲੀ ਵੀਡੀਓ ਵਿੱਚ ਜੋ ਸਵਾਲ ਪੁੱਛਿਆ ਗਿਆ ਸੀ, ਉਸ ਦਾ ਸਹੀ ਜਵਾਬ ਬੀਬੀ ਹਰਬੰਸ ਕੌਰ ਜੀ ਨੇ ਸੰਗਰੂਰ ਤੋਂ ਦਿੱਤਾ ਹੈ, ਜਿਨ੍ਹਾਂ ਨੂੰ ਸਾਡੇ ਚੈਨਲ ਵੱਲੋਂ ਇਨਾਮ ਭੇਟ ਕੀਤਾ ਗਿਆ ਹੈ। ਇਸ ਵੀਡੀਓ ਦੇ ਵਿਚਕਾਰ ਵੀ ਇੱਕ ਸਵਾਲ ਪੁੱਛਿਆ ਜਾਵੇਗਾ, ਜਿਸ ਦਾ ਸਹੀ ਜਵਾਬ ਦੇਣ ਵਾਲੇ ਨੂੰ ਸਾਡੇ ਚੈਨਲ ਵੱਲੋਂ ਇਨਾਮ ਭੇਟ ਕੀਤਾ ਜਾਵੇਗਾ। ਇਸ ਤਰ੍ਹਾਂ ਤੁਸੀਂ ਵੀ ਸਹੀ ਜਵਾਬ ਦੇ ਕੇ ਲੱਕੀ ਵਿਨਰ ਬਣ ਸਕਦੇ ਹੋ। ਇਸ ਲਈ ਸਾਰੇ ਹੀ ਵੀਡੀਓ ਨੂੰ ਧਿਆਨ ਨਾਲ ਸਰਵਣ ਕਰੋ ਜੀ। ਆਓ ਵੀਡੀਓ ਨੂੰ ਅੱਗੇ ਵਧਾਉਂਦੇ ਹਾਂ। 100 ਸਾਖੀ ਵਿੱਚ ਮਹਾਰਾਜ ਜੀ ਲਿਖਦੇ ਹਨ, ਪਹਿਲਾ ਭਵਿੱਖ ਵਚਨ, ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਆਵੇਗਾ, ਖਾਲਸੇ ਦਾ ਰਾਜ ਵਧੇਗਾ, ਜਿਸ ਵਿੱਚ ਹਿੰਦੂ, ਮੁਸਲਮ, ਸਿੱਖ ਸਭ ਹਰ ਵਿਅਕਤੀ ਸ਼ਾਂਤੀ ਦੇ ਨਾਲ ਰਹੇਗਾ। ਇਸ ਤੋਂ ਬਾਅਦ ਭਾਰਤ ਤੇ ਅੰਗਰੇਜ਼ਾਂ ਦਾ 200 ਸਾਲ ਰਾਜ ਹੋਵੇਗਾ ਅਤੇ ਪੰਜਾਬ ਤੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ 100 ਸਾਲ ਅੰਗਰੇਜ਼ਾਂ ਦਾ ਰਾਜ ਹੋਵੇਗਾ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦਾ ਪਤਨ ਹੋ ਜਾਵੇਗਾ।
ਪੰਜਾਬ ਉੱਪਰ 100 ਸਾਲ ਰਾਜ ਕਰਨ ਤੋਂ ਬਾਅਦ ਤੇ ਭਾਰਤ ਉੱਪਰ 200 ਸਾਲ ਰਾਜ ਕਰਨ ਤੋਂ ਬਾਅਦ ਅੰਗਰੇਜ਼ ਜਦੋਂ ਭਾਰਤ ਨੂੰ ਛੱਡ ਕੇ ਜਾਣਗੇ, ਉਸ ਸਮੇਂ ਭਾਰਤ ਦੀ ਵੰਡ ਹੋਵੇਗੀ ਅਤੇ ਇੱਕ ਪਾਕ ਨਾਮ ਦਾ ਵੱਖਰਾ ਦੇਸ਼ ਬਣੇਗਾ। ਪਾਕ ਦਾ ਅਰਥ ਹੁੰਦਾ ਹੈ ਪਵਿੱਤਰ। ਅਜਿਹਾ ਹੀ ਹੋਇਆ। 1947 ਈਸਵੀ ਵਿੱਚ ਅੰਗਰੇਜ਼ ਭਾਰਤ ਨੂੰ ਛੱਡ ਕੇ ਚਲੇ ਗਏ ਅਤੇ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੋ ਗਈ ਤੇ ਇੱਕ ਵੱਖਰਾ ਦੇਸ਼ ਬਣਿਆ, ਜਿਸ ਦਾ ਨਾਮ ਹੈ ਪਾਕਿਸਤਾਨ। ਇਸ ਤੋਂ ਅੱਗੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੂਜੀ ਭਵਿੱਖਬਾਣੀ ਕਰਦੇ ਹਨ। ਭਾਰਤ ਪਾਕਿਸਤਾਨ ਬਣਨ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਆਪਸ ਵਿੱਚ ਦੋ ਤਿੰਨ ਜੰਗਾਂ ਵੀ ਲੱਗਣਗੀਆਂ ਔਰ ਇੱਕ ਜੰਗ ਅਜਿਹੀ ਹੋਵੇਗੀ ਜਿਸ ਜੰਗ ਤੋਂ ਬਾਅਦ ਢਾਕਾ ਬੰਗਾਲ ਵੱਖਰਾ ਮੁਲਕ ਬਣੇਗਾ। ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ ਬੰਗਾਲ ਪਹਿਲਾਂ ਭਾਰਤ ਦਾ ਹੀ ਹਿੱਸਾ ਸੀ, ਪਰ ਜੋ ਹੁਣ ਇਸ ਸਮੇਂ ਵੱਖਰਾ ਮੁਲਕ ਬਣ ਚੁੱਕਾ ਹੈ, ਜਿਸ ਦਾ ਨਾਮ ਹੁਣ ਬੰਗਲਾਦੇਸ਼ ਹੈ। ਇਸ ਤੋਂ ਬਾਅਦ ਇਹ ਦੇਸ਼ ਭਾਰਤ ਤੇ ਪਾਕਿਸਤਾਨ ਦੀ ਵੰਡ ਦੇ ਸਮੇਂ 1971 ਦੇ ਵਿੱਚ ਹੋਂਦ ਵਿੱਚ ਆਇਆ ਸੀ। ਇਸ ਤੋਂ ਬਾਅਦ 1984 ਦੇ ਅਟੈਕ ਦੇ ਬਾਰੇ 100 ਸਾਖੀ ਵਿੱਚ ਗੁਰੂ ਸਾਹਿਬ ਜੀ ਦੇ ਵਿਚਾਰ ਇੰਜ ਲਿਖੇ ਹਨ: ਦਿੱਲੀ ਤਖਤ ਪਰ ਰੰਡੀ ਕਾ ਰਾਜ ਚਲੇ, ਫੌਜ ਚੜ੍ਹੇ ਹਰਮੰਦਰ ਮੇ, ਇਤਨਾ ਖੂਨ ਬਹੇ ਕਿ ਘੋੜੇ ਕਾ ਖੁਰ ਭਿੱਜ ਜਾਵੇ। ਘੋੜੇ ਦਾ ਖੁਰ ਭਿੱਜਣਾ ਮਤਲਬ ਹੈ ਇਤਨਾ ਖੂਨ ਵਹੇਗਾ ਕਿ ਜਿਸ ਵਿੱਚ ਘੋੜੇ ਦੇ ਪੈਰ ਵੀ ਲੁਕ ਜਾਣਗੇ। 1984 ਵਿੱਚ ਰੰਡੀ ਇੰਦਰਾ ਗਾਂਧੀ ਰਾਜ ਤੇ ਬੈਠੀ ਸੀ, ਭਾਰਤ ਦੇ ਰਾਜ ਤੇ ਬੈਠੀ ਸੀ ਅਤੇ ਉਸ ਨੇ ਆਪਣੇ ਰਾਜ ਵਿੱਚ ਫੌਜਾਂ ਭੇਜ ਕੇ ਦਰਬਾਰ ਸਾਹਿਬ ਜੀ ਤੇ ਅਟੈਕ ਕਰਵਾਇਆ। ਇਸ ਬਾਰੇ ਸਾਰੀ ਸੰਗਤ ਭਲੀ ਭਾਂਤੀ ਜਾਣਦੀ ਹੈ। ਇਸ ਬਾਰੇ ਕਲਗੀਧਰ ਜੀ ਨੇ ਪਹਿਲਾਂ ਬਚਨ ਕਰ ਦਿੱਤੇ ਸਨ। 1984 ਵਿੱਚ ਦਰਬਾਰ ਸਾਹਿਬ ਵਿੱਚ ਜੋ ਅਟੈਕ ਹੋਇਆ, ਉਸ ਸਮੇਂ ਇਤਨਾ ਖੂਨ ਖਰਾਬਾ ਹੋਇਆ ਸੀ ਕਿ ਇਸ ਦੀ ਗਵਾਹੀ ਪੰਜਾਬ ਦਾ ਬੱਚਾ ਬੱਚਾ ਵੀ ਦੇ ਸਕਦਾ ਹੈ। ਉਧਰ 1971 ਈਸਵੀ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਜੰਗ ਲੱਗੀ ਸੀ, ਜੋ 14 ਦਸੰਬਰ 1971 ਈਸਵੀ ਨੂੰ ਸ਼ੁਰੂ ਹੋਈ ਤੇ 17 ਦਸੰਬਰ 1971 ਈਸਵੀ ਤੱਕ ਲੱਗੀ ਰਹੀ। ਉਸ ਸਮੇਂ ਪੰਜਾਬ ਵਿੱਚ ਬਲੈਕ ਆਊਟ ਦਾ ਸਮਾਂ ਸੀ, ਅਰਥਾਤ ਉਸ ਸਮੇਂ ਕੋਈ ਵੀ ਵਿਅਕਤੀ ਆਪਣੇ ਘਰਾਂ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ ਸੀ ਤੇ ਕੋਈ ਵੀ ਦੀਵਾ ਬੱਤੀ ਨਹੀਂ ਜਗਾ ਸਕਦਾ ਸੀ। ਜਨਰਲ ਯਹੀਆ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ ਸੀ ਉਸ ਸਮੇਂ ਅਤੇ ਭੁੱਟੀ ਮੰਤਰੀ ਸੀ। ਇੱਕ ਸਿੱਖ ਨੇ ਅਜਿਹੀ ਰਣਨੀਤੀ ਨਾਲ ਯੁੱਧ ਲੜਿਆ ਕਿ ਪਾਕਿਸਤਾਨ ਨੂੰ ਉਸ ਸਿੱਖ ਦੇ ਅੱਗੇ ਆਤਮ ਸਮਰਪਣ ਕਰਨਾ ਪਿਆ। ਉਸ ਸਿੱਖ ਦਾ ਨਾਮ ਸੀ ਜਨਰਲ ਜਗਜੀਤ ਸਿੰਘ, ਜਿਸ ਨੇ ਪਾਕਿਸਤਾਨ ਦੇ 93,000 ਫੌਜੀਆਂ ਨੂੰ ਆਪਣੇ ਸਾਹਮਣੇ ਝੁਕਣ ਲਈ ਮਜਬੂਰ ਕਰ ਦਿੱਤਾ ਸੀ। ਅਜਿਹੀ ਹੈ ਸਿੱਖ ਕੌਮ ਅਤੇ ਸਿੰਘਾਂ ਦੀ ਦਾਸਤਾਨ। 17 ਦਸੰਬਰ 1971 ਈਸਵੀ ਨੂੰ ਪਾਕਿਸਤਾਨ ਨੇ ਹਾਰ ਮੰਨ ਲਈ ਔਰ 18 ਦਸੰਬਰ 1971 ਈਸਵੀ ਦੇ ਅਖਬਾਰਾਂ ਵਿੱਚ ਆ ਗਿਆ ਕਿ ਬੰਗਾਲ ਢਾਕਾ, ਜੋ ਵੱਖਰਾ ਦੇਸ਼ ਬਣ ਚੁੱਕਾ ਹੈ, ਜਿਸ ਦਾ ਨਾਮ ਹੁਣ ਤੋਂ ਬੰਗਲਾਦੇਸ਼ ਰੱਖ ਦਿੱਤਾ ਗਿਆ ਹੈ। ਇਸ ਦੋਨਾਂ ਘਟਨਾਵਾਂ ਬਾਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 100 ਸਾਖੀ ਵਿੱਚ ਪਹਿਲਾਂ ਹੀ ਲਿਖ ਦਿੱਤਾ ਸੀ। ਇਸ ਸਾਖੀ ਦੇ ਵਿੱਚ ਅੱਗੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਾਲਸੇ ਦਾ ਰਾਜ ਆਉਣ ਬਾਰੇ ਲਿਖਦੇ ਹਨ। ਇਸ ਤੋਂ ਪਹਿਲਾਂ ਇਹ ਵੀ ਲਿਖਿਆ ਹੈ ਕਿ ਖਾਲਸੇ ਰਾਜ ਤੋਂ ਪਹਿਲਾਂ ਮਲੇਛ ਖਾਲਸਾ ਹੋਵੇਗਾ। ਮਲੇਛ ਖਾਲਸਾ ਅਰਥਾਤ ਮੈਲੀ ਬੁੱਧੀ ਵਾਲਾ, ਜੋ ਪਰਾਈ ਇਸਤਰੀ ਨਾਲ ਸੰਗ ਕਰੇ, ਝੂਠ ਬੋਲੇ, ਆਪਣੇ ਮੁਨਾਫੇ ਦੇ ਲਈ ਦੇਸ਼ ਕੌਮ ਨੂੰ ਵੇਚ ਖਾਵੇ ਅਤੇ ਗੁਰਬਾਣੀ ਦਾ ਪਾਠ ਸਿਮਰਨ ਨਾ ਕਰੇ, ਕਿਰਪਾਨਾਂ ਪਾ ਕੇ ਸ਼ਰਾਬ ਪੀਵੇ, ਇਸ ਨੂੰ ਮਲੇਛ ਖਾਲਸਾ ਕਿਹਾ ਗਿਆ ਹੈ। ਮਹਾਰਾਜ ਲਿਖਦੇ ਨੇ, ਮਲੇਛ ਖਾਲਸਾ ਬਹੁਤਾ ਹੋਵੇਗਾ, ਤਬ ਮਲੇਛ ਖਾਲਸਾ ਬਹੁਤ ਹੋਸੀ ਆਂਤ। ਔਰ ਅਜਿਹਾ ਹੀ ਹੋ ਰਿਹਾ ਹੈ। ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੱਜਰ ਕੁਰਹਿਤਾਂ ਤੋਂ ਦੂਰ ਰਹਿਣ ਦੀ ਗੱਲ ਕੀਤੀ ਹੈ, ਉਸ ਦੇ ਉਲਟ ਅੱਜ ਦਾ ਸਿੱਖ ਚੱਲ ਰਿਹਾ ਹੈ। ਇਸ ਨੂੰ ਹੀ ਮਲੇਛ ਖਾਲਸਾ ਕਿਹਾ ਗਿਆ ਹੈ। ਅੱਗੇ ਮਹਾਰਾਜ ਲਿਖਦੇ ਹਨ ਕਿ ਇਸ ਤੋਂ ਬਾਅਦ ਪਾਕਿਸਤਾਨ ਦੇ ਨਾਲ ਹਿੰਦੁਸਤਾਨ ਦੀ ਵੱਡੀ ਜੰਗ ਹੋਵੇਗੀ ਤੇ ਪਾਕਿਸਤਾਨ ਦੀ ਹੋਂਦ ਹੀ ਧਰਤੀ ਤੋਂ ਮਿਟ ਜਾਵੇਗੀ। ਉਸ ਸਮੇਂ ਦਿੱਲੀ ਤਖਤ ਤੇ ਖਾਲਸਾ ਰਾਜ ਦਾ ਝੰਡਾ ਝੂਲੇਗਾ ਅਤੇ ਖਾਲਸਾ ਰਾਜ ਆਵੇਗਾ। ਨਾ ਕੋਈ ਇਸ ਰਾਜ ਵਿੱਚ ਭੁੱਖਾ ਰਹੇਗਾ ਤੇ ਨਾ ਕੋਈ ਨੰਗਾ ਰਹੇਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰਬਾਣੀ ਵਿੱਚ ਅੰਕਿਤ ਕਰਦੇ ਨੇ, ਹੁਣ ਹੁਕਮ ਹੁਆ ਮਿਹਰਬਾਨ ਕਾ, ਭੈ ਕੋਈ ਨਾ ਕਿਸੇ ਰੁਝਾਨ ਕਾ, ਸਭ ਸੁਖਾਲੀ ਬੁਟੀਆਂ, ਹੁਣ ਹੁਆ ਹਮੇਲੀ ਰਾਜ ਜੀਓ। ਉਹ ਹਮੇਲੀ ਰਾਜ ਖਾਲਸੇ ਦਾ ਰਾਜ ਹੋਣਾ ਹੈ। ਫਿਰ ਲਗਾਤਾਰ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੈ ਕਿ ਲਗਾਤਾਰ 500 ਸਾਲ ਖਾਲਸੇ ਦਾ ਰਾਜ ਰਹੇਗਾ। ਇਸ ਤੋਂ ਬਾਅਦ ਪੂਰੀ ਦੁਨੀਆ ਵਿੱਚ ਖਾਲਸਾ ਰਾਜ ਫੈਲੇਗਾ। ਖਾਲਸਾ ਰਾਜ ਜੋ ਲੈ ਕੇ ਆਵੇਗਾ, ਉਸ ਸਿੱਖ ਦਾ ਨਾਮ 100 ਸਾਖੀ ਦੇ ਵਿੱਚ ਦਲੀਪ ਸਿੰਘ ਲਿਖਿਆ ਹੈ, ਜੋ ਖਾਲਸੇ ਦਾ ਕਮਾਂਡਰ ਬਣ ਕੇ ਖਾਲਸੇ ਦਾ ਰਾਜ ਲੈ ਕੇ ਆਵੇਗਾ। ਉਹ ਕਾਬਲ ਤੋਂ ਹੁੰਦਾ ਹੋਇਆ ਪੰਜਾਬ ਵੱਲ ਵਧੇਗਾ। ਜਦੋਂ ਪੱਛਮ ਤੋਂ ਲੋਕਾਂ ਨੇ ਆਉਣਾ, ਉਸ ਸਮੇਂ ਪਹਿਲਾਂ ਕਾਬਲ ਤੋਂ ਹੁੰਦੇ ਹੋਏ ਦਲੀਪ ਸਿੰਘ ਜੀ ਸਿੰਘਾਂ ਦੀ ਫੌਜ ਦੇ ਨਾਲ ਖਾਲਸਾ ਰਾਜ ਸਥਾਪਿਤ ਕਰਨ ਲਈ ਪੰਜਾਬ ਵਿੱਚ ਆਉਣਗੇ, ਭਾਰਤ ਵਿੱਚ ਆਉਣਗੇ। ਖਾਲਸਾ ਰਾਜ ਜਲਦ ਹੀ ਆਉਣ ਵਾਲਾ ਹੈ। ਇਸ ਰਾਜ ਵਿੱਚ ਉਹੀ ਬਚੇਗਾ ਜੋ ਜਪ ਤਪ ਤੇ ਸਿਮਰਨ ਕਰਨ ਵਾਲਾ ਹੋਵੇਗਾ। ਅਗਰ ਕੋਈ ਸਿੱਖ ਵੀ ਦੁਰਾਚਾਰੀ ਅਤੇ ਲੋਕਾਂ ਦਾ ਖੂਨ ਪੀਣ ਵਾਲਾ ਹੋਵੇਗਾ, ਖਾਲਸਾ ਉਸ ਨੂੰ ਵੀ ਨਹੀਂ ਬਖਸ਼ੇਗਾ, ਉਸ ਨੂੰ ਵੀ ਗੱਡੀ ਚਾੜ੍ਹ ਦੇਵੇਗਾ। ਇਸ ਤਰ੍ਹਾਂ ਕਈ ਭਵਿੱਖਬਾਣੀਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 100 ਸਾਖੀ ਵਿੱਚ ਅੰਕਿਤ ਕੀਤੀਆਂ ਹਨ। ਇਸ ਤਰ੍ਹਾਂ ਦੀ ਅਗਲੀ ਵੀਡੀਓ ਵਿੱਚ ਮਿਲਾਂਗੇ ਜੀ। ਉਸ ਸਿੱਖ ਦਾ ਨਾਮ 100 ਸਾਖੀ ਦੇ ਵਿੱਚ ਦਲੀਪ ਸਿੰਘ ਲਿਖਿਆ ਹੈ, ਜੋ ਖਾਲਸੇ ਦਾ ਕਮਾਂਡਰ ਬਣ ਕੇ ਖਾਲਸੇ ਦਾ ਰਾਜ ਲੈ ਕੇ ਆਵੇਗਾ। ਉਹ ਕਾਬਲ ਤੋਂ ਹੁੰਦਾ ਹੋਇਆ ਪੰਜਾਬ ਵੱਲ ਵਧੇਗਾ। ਜਦੋਂ ਪੱਛਮ ਤੋਂ ਲੋਕਾਂ ਨੇ ਆਉਣਾ, ਉਸ ਸਮੇਂ ਪਹਿਲਾਂ ਕਾਬਲ ਤੋਂ ਹੁੰਦੇ ਹੋਏ ਦਲੀਪ ਸਿੰਘ ਜੀ ਸਿੰਘਾਂ ਦੀ ਫੌਜ ਦੇ ਨਾਲ ਖਾਲਸਾ ਰਾਜ ਸਥਾਪਿਤ ਕਰਨ ਲਈ ਪੰਜਾਬ ਵਿੱਚ ਆਉਣਗੇ, ਭਾਰਤ ਵਿੱਚ ਆਉਣਗੇ। ਖਾਲਸਾ ਰਾਜ ਜਲਦ ਹੀ ਆਉਣ ਵਾਲਾ ਹੈ। ਇਸ ਰਾਜ ਵਿੱਚ ਉਹੀ ਬਚੇਗਾ ਜੋ ਜਪ ਤਪ ਤੇ ਸਿਮਰਨ ਕਰਨ ਵਾਲਾ ਹੋਵੇਗਾ। ਅਗਰ ਕੋਈ ਸਿੱਖ ਵੀ ਦੁਰਾਚਾਰੀ ਅਤੇ ਲੋਕਾਂ ਦਾ ਖੂਨ ਪੀਣ ਵਾਲਾ ਹੋਵੇਗਾ, ਖਾਲਸਾ ਉਸ ਨੂੰ ਵੀ ਨਹੀਂ ਬਖਸ਼ੇਗਾ, ਉਸ ਨੂੰ ਵੀ ਗੱਡੀ ਚਾੜ੍ਹ ਦੇਵੇਗਾ। ਇਸ ਤਰ੍ਹਾਂ ਕਈ ਭਵਿੱਖਬਾਣੀਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 100 ਸਾਖੀ ਵਿੱਚ ਅੰਕਿਤ ਕੀਤੀਆਂ ਹਨ। ਇਸ ਤਰ੍ਹਾਂ ਦੀ ਅਗਲੀ ਵੀਡੀਓ ਵਿੱਚ ਮਿਲਾਂਗੇ ਜੀ। ਅੱਜ ਦਾ ਸਵਾਲ ਇਹ ਹੈ, ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਿਹੜੇ ਸੰਨ ਵਿੱਚ ਸ਼ਹੀਦ ਕੀਤਾ ਗਿਆ ਸੀ? ਫਤਿਹ ਦੀ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰੈਡਿਕਸ਼ਨ। ਅਸੀਂ ਬਹੁਤ ਜ਼ਿਆਦਾ ਉਹਨਾਂ ਦੀਆਂ ਪ੍ਰੈਡਿਕਸ਼ਨਾਂ ਦੇਖੀਆਂ ਜਿਹੜੀਆਂ ਉਹਨਾਂ ਨੇ 100 ਸਾਖੀ ਦੇ ਅੰਦਰ ਕੀਤੀਆਂ ਨੇ। ਤੇ ਇਹ ਵੀ ਹੈ ਕਿ ਪਾਕਿਸਤਾਨ ਹਮਲਾ ਕਰੇਗਾ ਭਾਰਤ ਤੇ, ਖਾਲਸਾ ਰਾਜ ਕਦੋਂ ਆਏਗਾ, ਖਾਲਸੇ ਰਾਜ ਦੀ ਸ਼ੁਰੂਆਤ ਕਦੋਂ ਹੋਏਗੀ। ਭਾਰਤ ਨੇ ਜਿਹੜਾ 2025 ਦੇ ਅੰਦਰ ਸ਼ੁਰੂਆਤ ਦੇ ਅੰਦਰ ਹੀ ਹਮਲਾ ਕੀਤਾ, ਰਾਤ ਦੀ ਤਰੀਕੀ ਦੇ ਅੰਦਰ ਇੱਕ ਬੁਜ਼ਦਿਲਾਨਾ ਹਮਲਾ ਕੀਤਾ ਪਾਕਿਸਤਾਨ ਤੇ, ਪਾਕਿਸਤਾਨ ਦੇ ਸਿਵਿਲੀਅਨ ਜਿਹੜੇ ਸੀ ਉਹਨਾਂ ਨੂੰ ਸ਼ਹੀਦ ਕੀਤਾ। ਇਹ ਚੀਜ਼ਾਂ ਸੱਚ ਸਾਬਤ ਕਰਦੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਪ੍ਰੈਡਿਕਸ਼ਨ ਸੀ ਤੇ ਖਾਲਸਾ ਰਾਜ ਜਿਹੜਾ ਹੈ ਉਹ ਕਦੋਂ ਆਏਗਾ। ਤੇ ਦੇਖੋ ਨਾ, ਪੰਨੂ ਜੀ ਨੇ, ਗੁਰਪਤਵੰਤ ਸਿੰਘ ਪੰਨੂ, ਉਹਨਾਂ ਨੇ ਗੱਲ ਕੀਤੀ ਕਿ ਅਸੀਂ ਕਦੀ ਵੀ ਭਾਰਤੀ ਪੰਜਾਬ ਨੂੰ ਜਿਹੜਾ ਹੈ ਉਹ ਇਸਤੇਮਾਲ ਨਹੀਂ ਹੋਣ ਦਿਆਂਗੇ ਕਿ ਉਹ ਪਾਕਿਸਤਾਨ ਤੇ ਹਮਲਾ ਕਰੇ। ਅਸੀਂ ਆਪਣੀ ਫੌਜ ਨੂੰ ਇਹ ਜ਼ਰੂਰ ਕਵਾਂਗੇ ਕਿ ਪਾਕਿਸਤਾਨ ਤੇ ਹਮਲਾ ਨਹੀਂ ਕਰਨਾ, ਆਪਣਾ ਅਸਲਾ ਜਿਹੜਾ ਉਹ ਪਾਕਿਸਤਾਨ ਤੇ ਇਸਤੇਮਾਲ ਨਹੀਂ ਕਰਨਾ। ਅਸੀਂ ਪਾਕਿਸਤਾਨ ਦੇ ਨਾਲ ਖੜ੍ਹੇ ਹਾਂ, ਅਸੀਂ ਪੰਜਾਬ ਨੂੰ ਆਜ਼ਾਦ ਕਰਵਾਉਣਾ ਚਾਹੁੰਦੇ ਹਾਂ, ਅਸੀਂ ਖਾਲਸਾ ਰਾਜ ਲਿਆਉਣਾ ਚਾਹੁੰਦੇ ਹਾਂ। ਪੰਜਾਬ ਪੂਰਾ ਜਿੰਨੇ ਵੀ ਸਿੱਖ ਸਰਦਾਰ ਨੇ, ਕੋਈ ਵੀ ਜੰਗ ਦੇ ਹੱਕ ਦੇ ਅੰਦਰ ਨਹੀਂ ਹੈਗਾ। ਉਹ ਸਾਰੇ ਇਹੋ ਹੀ ਚਾਹ ਰਹੇ ਨੇ ਕਿ ਪੰਜਾਬ ਦੇ ਅੰਦਰ ਖਾਲਸਾ ਰਾਜ ਆਏ, ਖਾਲਸਾ ਰਾਜ ਬਣੇ। ਪੰਨੂ ਜੀ ਦੀਆਂ ਬੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਤੇ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।